ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ 'ਚ। ਉਮੀਦ ਕਰਦੇ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ, ਤੇ ਆਪਾਂ ਵੀ ਵਧੀਆ ਠੀਕ ਠਾਕ ਹਾਂ। ਤੇ ਅੱਜ ਦਾ ਬਲੌਗ ਆਪਾਂ ਕਰਤਾ ਸਟਾਰਟ। ਆਪਾਂ ਚੱਲੇ ਹਾਂ ਡਿਊਟੀ। ਕਹਿੰਦੇ ਪਾਣੀ ਬਹੁਤ ਖਲੋਤਾ, ਮੀਂਹ ਪਿਆ ਦਿਆ ਸਵੇਰ ਦਾ ਹੀ, ਤੇ ਇੱਧਰ ਬਿਜੀ ਨੇ ਥੋੜੇ, ਬੰਦੇ ਇਕੱਠੇ ਕਰਨੇ ਬਹੁਤ ਔਖੇ ਹੁੰਦੇ ਫੋਰਮੈਨ ਵਾਸਤੇ।
ਭਾਜੀ, ਮੈਂ ਕਿਹਾ ਅੱਜ ਡਿਊਟੀ ਤੇ ਕਿਹੜਾ ਕਿਹੜਾ ਬੰਦਾ ਹੈ?
ਤੇ ਚਲੋ ਵੀ ਮਿਲਦੇ ਹਾਂ ਤੁਹਾਨੂੰ ਪਲਾਂਟ 'ਚ ਜਾ ਕੇ, ਗੱਲਬਾਤ ਇੱਦਾਂ ਹੀ ਆਪਾਂ ਤੁਹਾਡੇ ਨਾਲ
ਢਿੱਲੋਂ ਨੇ ਤਾਂ ਮਨਾ ਕਰਤਾ, ਕਹਿੰਦਾ ਮੈਂ ਬਿਮਾਰ ਹਾਂ।
ਗੱਲਾਂ ਬਾਤਾਂ ਕਰਦੇ ਹੀ ਰਵਾਂਗੇ ਤੇ ਨਾਲ ਵੀ ਆਉਂਦੇ ਹੀ ਰਵਾਂਗੇ, ਤੁਹਾਨੂੰ ਚੀਜ਼ਾਂ ਦਿਖਾਉਂਦੇ ਰਵਾਂਗੇ।
ਠੀਕ ਹੈ। ਇੱਕੋ ਹੀ ਬੰਦਾ ਚਾਹੀਦਾ?
ਬਾਕੀ ਦਾ
ਦੋ ਦੋ ਤਾਂ ਕੋਈ।
ਕੀ ਹੋ ਗਿਆ? ਕੀ ਹੋ ਗਿਆ ਵੇ?
ਇੱਕ ਕਿਸੇ ਨੇ ਮੈਸੇਜ ਪਾਇਆ ਮੇਰੇ ਨਾਂ ਤੇ, अभी तक कोई ऑपरेटर नहीं पहुंचा।
ਹਾਂ, ਕਹਾਂ ਪੇ?
ਧੀਰਜ ਗੁਪਤਾ।
ਕਹਾਂ ਪੇ?
ਦੇਖਿਆ, ਅੱਜ ਮੈਸੇਜਾਂ ਤੇ ਹੋ ਗਿਆ, ਵੇਖਿਓ।
ਕਿੱਥੇ ਨਹੀਂ ਪਹੁੰਚਿਆ?
ਸਾਈਡ ਤੇ।
ਅੱਛਾ,
ਆਪਰੇਟਰ ਸਾਡੇ ਬਿਜ਼ੀ ਨੇ ਵਲੌਗ ਬਣਾਉਣ ਦੇ ਵਿੱਚ, ਤੇ ਪਹੁੰਚਣ ਵਾਲੇ ਕੀ ਹੈ।
ਆਪਰੇਟਰ, ਹਾਂ ਜੀ, ਆਪਰੇਟਰ ਬਿਜੀ ਆ ਤੇ ਬਾਕੀ ਦਾ
ਆਪਰੇਟਰ ਨਹੀਂ ਸਾਡੇ ਉੱਠੇ ਨਹੀਂ, ਕਹਿੰਦੇ ਬਿਮਾਰ ਆ।
ਬਿਮਾਰ ਬਿਮਾਰ ਕਰਕੇ ਘੰਟਾ ਇੱਕ ਹੋਰ ਸੌਂ ਲਿਆ। ਨੀਂਦ ਬੜੀ ਲੱਗੀ ਤੇ ਫੋਰਮੈਨ ਸਾਨੂੰ ਉਠਾਉਂਦਾ ਸੀ ਤੇ ਅਸੀਂ ਉੱਠੇ ਨਹੀਂ, ਅਸੀਂ ਸੁੱਕਿਆ ਗਿਆ ਅਸੀਂ ਬਿਮਾਰ ਆ।
ਹਾਂਜੀ ਯਾਰ, ਸਵੇਰੇ ਪਤਾ ਨਹੀਂ ਕਿਹਦਾ ਫੋਨ ਆਇਆ ਮੈਨੂੰ, ਕਹਿੰਦੇ ਕਹਿੰਦੇ ਤੂੰ ਸਕੱਤਰ ਭਾਈ ਦੀ ਸਾਈਡ ਤੇ ਆ ਗਿਆ, ਕੋਈ ਨਵਾਂ ਜਿਹਾ ਨੰਬਰ ਸੀਗਾ।
ਅੱਛਾ,
ਤੇ ਕਹਿੰਦੇ ਮੈਂ ਬਲੌਗ 'ਚ ਦੇਖਿਆ ਤੈਨੂੰ।
ਆਓ ਵਾਹ, ਓ ਵੈਰੀ ਨਾਈਸ।
ਮੈਂ ਕਿਹਾ ਅੱਛਾ। ਮੈਂ ਮੈਂ ਸੁੱਤਾ ਪਿਆ, ਬਾਅਦ 'ਚ ਗੱਲ ਕਰੂੰਗਾ।
ਆਏ ਓਏ, ਬਲੌਗ ਫਿਰ ਆਪਣੇ ਬਾਬਾ ਦੂਰ ਤੱਕ ਚੱਲਦੇ ਨੇ, ਦੂਰ ਤੱਕ ਮਾਰਾਂ ਨੇ ਆਪਣੇ ਬਲੌਗ ਦੀਆਂ।
ਹਾਂ, ਮੈਂ ਕਿਹਾ ਸੁੱਤੇ ਪਏ ਆ ਬਾਬਾ, ਗੂੜੀ ਨੀਂਦ, ਗੂੜੀ ਨੀਂਦ 'ਚ।
ਸੁੱਤੇ ਹੀ ਤੇ ਹੁਣ ਚੱਲੇ ਆ ਆਪਾਂ ਡਿਊਟੀ। ਮਿਲਦੇ ਆ ਤੁਹਾਨੂੰ ਪਲਾਂਟ 'ਚ ਜਾ ਕੇ, ਬੰਦੇ ਇਕੱਠੇ ਕਰ ਲਈਏ ਪਹਿਲਾਂ ਡਿਊਟੀ ਤੇ, ਫਿਰ ਮਿਲਦੇ ਆ। ਜੁੜੇ ਰਹੋ ਤੁਸੀਂ ਸਾਡੇ ਬਲੌਗ ਨਾਲ। ਨਿਕਲਣ ਲੱਗਾ ਤੇ ਮੀਂਹ ਕਹਿੰਦੇ ਬਹੁਤ ਤੇਜ਼ ਆਉਂਦਾ ਦਾ, ਬਹੁਤ ਤੇਜ਼ ਮੀਂਹ ਆਉਣ ਦੀ ਸੰਭਾਵਨਾ ਹੈਗੀ। ਬੰਦੇ ਸਾਡੇ ਨਾਲ ਵੱਧ ਗਏ ਹੈਗੇ।
ਸੰਭਾਵਨਾ ਨਹੀਂ, ਆ ਗਈ, ਆ ਗਿਆ ਵੀ।
ਹੈਲੋ ਗਾਇਸ, ਹਾਏ। ਉਹਦਾ ਮੂੰਹ ਕੈਸਾ ਬਣਾਇਆ ਤੂੰ?
छतरी दे देना, अभी मैं दे दूंगा आपको गाड़ी में।
ਚਲੋ
छतरी छतरी
छतरी की हमको वहां जरूरत पड़ेगी यार, वहां जाके गार्डर में या कहाँ?
कोई नहीं, कोई नहीं, कोई नहीं, कोई दिक्कत नहीं, नहीं। कोई नहीं, कोई नहीं, रहने दे, रेनकोट है।
ਇਹ ਤਾਂ ਗੁੱਸਾ ਹੀ ਕਰ ਗਿਆ, ਛਤੜੀ ਮੰਗਦੇ ਹੈਂ ਯਾਰ।
ਠੀਕ ਆ, ਠੀਕ ਆ।
ਉਹ ਤਾਂ ਹਟਾਈ ਨਹੀਂ ਉਥੋਂ, ਉਹ ਸੀਮੈਂਟ ਵਾਲੇ ਇੱਧਰਲੇ।
ਹਾਂ, ਉਹ ਸਾਹਮਣੇ ਬਲੌਗ, ਉਹ ਸਾਹਮਣੇ ਉਹਨੇ ਕਿ ਵੇਚਦੀ ਥੋੜਾ ਲੰਘ ਜਾਣਾ।
ਮੈਂ ਲੰਗੂ ਇੱਥੇ ਖੜਾ
ਮਿੱਤਰੋ, ਆਪਾਂ ਜਿਹੜਾ ਪਹਿਲਾ ਗਾਡਰ ਲੈ ਕੇ ਆਏ ਸੀ ਤੇ ਉਹ ਲਾਹ ਕੇ ਤੇ ਆਪਾਂ ਹੁਣ ਇੱਥੇ ਰੱਖਦੇ ਲੱਗੇ ਆ, ਤੇ ਉਸ ਤੋਂ ਬਾਅਦ ਅੱਗੇ ਫਿਰ ਆਪਾਂ ਗਾਡਰ ਲੈ ਕੇ ਜਾਵਾਂਗੇ। ਇੱਧਰ ਘੱਟ ਕਲਿੱਪਾਂ ਲੈਣ ਨੂੰ ਮਿਲਦੀਆਂ ਕਿਉਂਕਿ ਇੱਧਰ ਆਣ ਕੇ ਆਪਾਂ ਨੂੰ ਚਲਾਉਣੀ ਪੈਂਦੀ ਕਰੇਨ, ਤੇ ਉਹ ਸਾਈਡ ਜਾ ਕੇ ਕਰੀਦੀ ਫੋਰਮੈਨ ਨਹੀਂ ਫੋਰਮੈਨ ਕੀ ਕਰੀਦੀ, ਬਸ ਇੱਦਾਂ ਚੱਲ ਜਾਈਦਾ। ਫੋਰਮੈਨ ਤੇ ਬਹੁਤ ਹੋ ਗਏ ਹੁਣ। ਤੇ ਕਰਕੇ ਰੱਖ ਕੇ ਗਾਡਰ ਫਿਰ ਆਪਾਂ ਉੱਧਰ ਜਾਣਾ। ਸ਼ਿਵ ਖੜਾ, ਸ਼ਿਵ ਢਿੱਲੋਂ ਖੜਾ, ਢਿੱਲੋਂ ਢਿੱਲੋਂ ਬੌਸ, ਢਿੱਲੋਂ ਬੌਸ ਖੜਾ ਹੈ। ਤੇ ਉਧਰ ਆ ਗਿਆ ਵਾ ਲੋਡਰ, ਉਹਨੂੰ ਲੈ ਕੇ ਜਾਣ ਵਾਸਤੇ ਐਕਸਲ ਨੂੰ। ਉਹ ਵੀ ਮਿੱਤਰੋ ਦੋ ਹੀ ਵਜੇ ਆ ਤੇ ਦੂਜਾ ਹੀ ਗਾਡਰ ਅਨਲੋਡ ਹੋ ਗਿਆ। ਤੇ ਗਾਡਰ ਰਹਿ ਗਿਆ ਦੋ ਵਜੇ ਵਾਲੇ ਹੋਰ। ਤੇ ਮਹਾਰਾਜ ਦੀ ਕਿਰਪਾ ਨਾਲ ਆਉਣ ਦੀ ਸੰਭਾਵਨਾ ਤਾਂ ਪੂਰੀ ਪੂਰੀ ਹੈਗੀ ਹੈ। ਸੁੱਖ ਸਾਂਦ ਰੱਖੇ, ਮੇਰਾ ਗੱਲ ਬਣ ਸਕਦੀ ਹੈ। ਬਾਕੀ ਦੇਖੋ ਕੀ ਬਣਦਾ, ਤੇ ਜੁੜੇ ਰਹੋ ਤੁਸੀਂ ਆਪਣੇ ਨਾਲ, ਆਪਾਂ ਤੁਹਾਨੂੰ ਦਿਖਾਉਣੇ ਕੀ ਬਣਦਾ। ਦੂਜੇ ਗਾਡਰ ਵੀ ਪਹਾੜੀਆਂ ਹਰੀਆਂ ਭਰੀਆਂ ਹੋਈਆਂ ਪਈਆਂ। ਆਪਣੀ ਆਹ ਖਲੋਤੀ ਮਹਾਰਾਣੀ, ਮਹਾਰਾਣੀ ਖੜੀ ਆ ਆਪਣੀ ਸੁੰਦਰ। ਬਲਰੀ ਹੋਇਆ ਪਿਆ ਕੰਮ। ਇਹ ਕਰੇਨਾਂ ਜਾਂਦੀਆਂ ਕੀ ਜਾਂਦੇ, ਬਹੁਤ ਤਕੜਾ ਮਾਲ ਲੱਦਿਆ।
ਪਿੱਛੇ ਵੀ ਗਿਆ ਇੱਕ, ਪਿੱਛੇ ਵੀ ਜਾ ਰਿਹਾ ਇੱਕ, ਉਹ ਉਧਰ ਵੀ ਲਾਲ ਲਾਲ ਜਿਹਾ ਜਾ ਰਿਹਾ ਪਿੱਛੇ।
ਹੂੰ ਉਹ ਨਿਕਲ ਗਿਆ।
ਇੱਕ ਹੋਰ ਆ ਰਿਹਾ।
ਹੂੰ
ਇਹ ਰੇਸ਼ਮ ਸਿੰਘ ਦਾ ਜਾਂਦਾ, ਰੇਸ਼ਮ ਸਿੰਘ।
ਕਿੱਥੇ ਰਹਿ ਗਿਆ? ਇਹਦੀ ਬੜੀ ਬਾਂ ਬਾਂ ਕਢਾਈ। ਹੂੰ
ਰਿੱਧੀ ਕਾ
ਪਲਾਂਟ ਦੇ ਹਾਲ ਦੇਖੋ। ਉਹ
ਜਿਹੜਾ ਆਪਣਾ ਜਿਹੜਾ ਬ੍ਰਿਜ ਆ, ਉਹ ਇਹਦੇ ਉੱਪਰੋਂ ਦੀ ਨਿਕਲਣਾ ਵਾਲੇ ਤੇ।
ਹੂੰ ਹੂੰ ਇਹਦੇ ਨਾਲ ਨਾਲ
ਨਾਲ ਨਾਲ ਨਾਲ
ਜਿੰਨਾ ਗੋਲੇ ਘੁੰਮਣ ਡਿਆ, ਉਨਾ ਹੀ ਉਹ ਵੀ ਘੁੰਮਣਾ।
ਉਹਨਾਂ ਹੀ ਹੁਕਮ ਨਾਲ।
ਤੇ ਇਹਨਾਂ ਨੇ ਤਾਂ ਗਾਡਰ ਕਾਸਟ ਹੀ ਨਹੀਂ ਕੀਤੀ, ਇਹਨਾਂ ਨੇ ਤਾਂ ਉੱਪਰ ਹੀ ਉੱਪਰ ਹੀ ਕਾਸਟਿੰਗ ਕੀਤੀ ਹੈ।
ਉਹ ਲੰਮਾ ਹੈ ਨਾ, ਉਹ ਗਾਂਹ ਜਾ ਕੇ ਜੁੜਨਾ, ਇਧਰੋਂ ਵੀ ਉਹ ਗਾਂਹ ਜਾ ਕੇ ਜੁੜਨਾ।
ਉਹ ਜਿਹੜਾ ਪਰਲੇ ਬੰਨੇ ਪੁਲ ਨਹੀਂ ਚੜ੍ਹ ਕੇ ਆਉਂਦੇ ਆਪਾਂ, ਉਧਰ ਉਹਦੇ ਲਾਗੇ ਜਾਣਾ। ਆਹ ਸਾਹਮਣੇ ਨੀਲਾ ਬੋਰਡ ਦਿਖਣ ਡਿਆ ਨਾ, ਉੱਥੇ ਜਾ ਕੇ ਜੁੜਨਾ।
ਉਹ ਜਿਹੜੇ ਬੋਰਡ ਆ ਉਹਦੇ ਲਾਗੇ ਜਾ ਕੇ ਜੁੜਨਾ।
ਉਹ ਸਾਹਮਣੇ
ਹਾਂ
ਹੂੰ
ਰੇਲਵੇ ਟਰੈਕ ਪਾਰ ਕਰਕੇ।
ਹਾਂ, ਟਰੈਕ ਪਾਰ ਕਰਕੇ ਜੁੜਨਾ।
ਹੂੰ ਟਰੈਕ ਪਾਰ ਕਰਕੇ ਗਾੜੀ ਜੁੜਨਾ। ਓਕੇ,
ਹੂੰ
ਠੀਕ ਹੋ ਗਿਆ।
ਬੜੀ ਦੂਰ ਕਰਨਾ ਕੰਮ ਕੀਤਾ ਜੀ।
ਅੱਜ ਇਧਰ ਕੰਮ ਬੰਦ ਪਿਆ।
ਇਹ ਦੇਖੋ, ਸਾਡਾ ਸਾਰਾ ਰੋਡ ਬਣ ਗਿਆ ਨਵਾਂ, ਕੰਕਰੀਟ ਕਰਾਤੀ ਹੈ, ਪਾਣੀ ਖਤਮ ਹੋ ਗਿਆ ਹੁਣ ਇੱਥੇ।
ਹੂੰ ਕੰਕਰੀਟ ਹੋ ਗਈ। ਹੂੰ
ਹੁਣ ਸਾਡੀ ਗੱਡੀ ਵੀ ਚਮਕਦੀ ਚਮਕਦੀ ਜਾਇਆ ਕਰੇਗੀ।
ਅੱਜ ਮੀਂਹ ਪਿਆ ਰੋਡ ਵਾ, ਉਹਦਾ ਕਰਕੇ ਰੇਤ ਰੂਤ ਇਧਰੋਂ ਖੁਰ ਖਰ ਕੇ ਆਈ।
ਇਦਾਂ ਥੋੜੀ ਕਹੀਦਾ ਹੁੰਦਾ, ਇਦਾਂ ਕਹੀਦਾ ਹੁੰਦਾ ਨਵਾਂ ਕੰਕਰੀਟ ਕਰਾ ਕੇ ਦਿੱਤੀ ਨਵਾਂ ਰੋਡ ਵੀ।
ਹੂੰ ਲੋ ਵੀ ਮਿੱਤਰੋ, ਇਧਰੋਂ ਵੀ ਕਹਿੰਦੇ ਗਾਡਰ ਹੋ ਗਿਆ ਲੋਡ ਤੇ ਆਪਾਂ ਹੁਣ ਲੈ ਕੇ ਜਾਣਾ, ਆਪਣਾ ਫੋਰਮੈਨ ਲੱਗਾ ਗੱਲੀ ਤੇ ਬਾਕੀ ਦੇਖਦੇ ਆ ਇਹਨੂੰ ਗਾਡਰ ਨੂੰ ਲੈ ਕੇ ਚੱਲਦੇ ਆ।
ਗਟਰ ਤੋਂ ਹੋ ਗਿਆ ਲੋਡ, ਬੈਲਟ ਮਾਰਨੀ ਆ ਵੀ ਬਸ।
ਗਾਡਰ ਹੋ ਗਿਆ ਲੋਡ। Okay, thank you.
ਗਟਰ ਲੋਡ ਹੋ ਗਿਆ। ਕਹਿੰਦਾ ਕਹਿੰਦਾ आपने मैसेज डाल दिया, पहले एक्सल नहीं लग रहा, फिर ਕਹਿੰਦਾ ਮੈਸੇਜ डाल दे पे वो एक्सल लग गया।
ਅੱਛਾ, ਹਾਂ,
ਕਹਿੰਦਾ उसमें तो मैसेज में यही दिखेगा, एक मिनट का सब्र नहीं है।
ਯੈਸ,
हाँ, सब्र तो बहुत है।
ਓਕੇ, thank you. ਚੱਲੇ ਹੁਣ ਆਪਾਂ ਗਾਡਰ ਲੈ ਕੇ, ਫਿਰ ਕਰਦੇ ਆ ਗਾਡਰ ਨੂੰ ਖਾਲੀ
ਗੈਂਡਰੀ ਫ੍ਰੀ। ਮੈਂ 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 ਲਿਖਿਆ ਸੀ, ਮੈਂ ਕਿਹਾ ਪ੍ਰੋਵਾਈਡ ਗੈਂਡਰੀ, ਇਸੇ ਲਈ ਮੈਂ ਹੱਸਦਾ ਪਿਆ ਹੈਗਾ।
ਤੇ।
ਮੈਂ ਕਿਹਾ wait for gantry for get loading work.
Okay, thank you. ਮਿੱਤਰੋ, ਗਾਡਰ ਆਪਾਂ ਦਿੱਤਾ ਲਾ ਤੇ ਮੀਂਹ ਹੈ ਜਿਹੜਾ ਰੁਕਣ ਦਾ ਨਾਂ ਨਹੀਂ ਲੈਂਦਾ। ਹੁਣ ਮੀਂਹ ਹੋ ਗਿਆ ਤੇਜ਼ ਤੇ ਦੇਖਦੇ ਆ ਇੱਕ ਗਾਡਰ ਰਹਿ ਗਿਆ ਕਿ ਆਪ ਆਉਂਦਾ ਵਾ ਜਾਂ ਕਿੱਦਾਂ। ਉਹ ਗਾਡਰ ਕਰਨ ਤੋਂ ਬਾਅਦ ਫਿਰ ਉਹ ਤੋਂ ਬਾਅਦ ਆਪਾਂ ਚੱਲ ਜਾਣਾ ਵਾ ਰੂਮ 'ਚ ਤੇ ਫਿਲਹਾਲ ਜਾ ਕੇ ਦੇਖਦੇ ਆ ਗਾਡਰਾਂ ਦਾ ਕੀ ਮਾਹੌਲ ਚਾਲ ਹੈ। ਲੋਡਿੰਗ ਜਾਂਦਿਆਂ ਹੋ ਜਾਂਦੀ ਹੈ ਜਾਂ ਲੇਟ ਹੁੰਦਾ ਜਾਂ ਕੀ ਹਿਸਾਬ ਕਿਤਾਬ। ਮੇਰੇ ਹਿਸਾਬ ਨਾਲ ਇੱਕ ਤੋਂ ਡੇਢ ਘੰਟਾ ਲੱਗ ਜਾਣਾ ਉਹਨੂੰ ਵੀ ਆਉਂਦੇ ਨੂੰ, ਕਿਉਂਕਿ ਉੱਥੇ ਜਾ ਕੇ ਉਹ ਨਹੀਂ ਮਿਲਦੀਆਂ ਫਿਰ ਮੁੜ ਕੇ ਬਾਅਦ ਚੋਂ।
ਬਾਅਦ ਚ ਜਾ ਕੇ ਉੱਥੇ ਗੈਂਟਰੀਆਂ ਨਹੀਂ ਮਿਲਦੀਆਂ। ਫਿਲਹਾਲ ਆਪਾਂ ਦੇਖਦੇ ਹਾਂ। ਕਿਉਂ?
ਕੋਟਿੰਗ ਫਟ ਗਈ ਪੂਰੀ उधर वाली।
ਹਾਂ, ਉਠਾਣਾ।
हाँ, असली लगा।
ਲਿਆ ਪੁੱਲਰ, ਗਾਡਰ ਲੋਡ ਕਰਨਾ।
ਇਦਾਂ ਜ਼ੀਰੋ ਜ਼ੀਰੋ ਕੱਢਦੀ ਵੇ ਤੁਸੀਂ।
ਮੀਂਹ ਇੰਨਾ ਕਿ ਤੇਜ਼ ਪੈਂਦਾ
ਕਹਿਰ ਮਚਾਇਆ ਪਿਆ।
ਇਹ ਪਾਣੀ ਪਾਣੀ ਹੋਇਆ ਪਿਆ। ਹੁਣ ਕੁਝ ਬੰਦੇ ਸਾਡੇ ਦਿਨੇ ਹੁੰਦੇ ਆ ਡਿਊਟੀ ਤੇ, ਉਹ ਬਲੌਗ 'ਚ ਨਹੀਂ ਆਉਂਦੇ, ਗੁੱਸਾ ਕਰਦੇ ਆ।
ਹਾਂ,
ਇਹ ਕਰਕੇ ਉਹਨਾਂ ਦੀਆਂ ਹੁਣ ਸਵੇਰੇ ਜਾ ਕੇ ਪਹਿਲਾਂ ਕਲਿੱਪਾਂ ਲਈਆਂ ਜਾਣੀਆਂ।
ਪਹਿਲਾਂ ਪੈਰ ਘੁੱਟਣੇ ਪੈਣਗੇ ਉਹਨਾਂ ਦੇ, ਲੱਤਾਂ ਘੁੱਟਣੀਆਂ ਪੈਣਗੀਆਂ।
ਉਹ ਸਾਨੂੰ ਗਾੜੀਆਂ ਕਹਿੰਦੇ ਤੂੰ ਬਦਲ ਗਿਆ। ਸ਼ੰਮੀ ਹੋਣੀ ਬਦਲਿਆ ਬਦਲਿਆ ਮੈਂ ਕੋਈ ਨਹੀਂ। ਤੁਸੀਂ ਵੀ ਰਾਤ ਮੇਰੇ ਨਾਲ ਮੀਂਹ 'ਚ ਭਿੱਜਿਆ ਕਰੋ, ਫਿਰ ਮੈਂ ਤੁਹਾਡੀਆਂ ਵੀ ਕਲਿੱਪਾਂ ਤੁਹਾਡੀਆਂ ਕਲਿੱਪਾਂ ਲੈ ਲਿਆ ਕਰੂੰ। ਬਾਕੀ ਦਾ ਸਮਾਚਾਰ ਇਦਾਂ ਤੇ ਕੰਮ ਆਪਾਂ ਕਰਨ ਲੱਗੇ ਇੱਥੇ ਬੰਦ। ਮਿਲਾਂਗੇ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ।
ਭੈਣ ਪੈਂਟ ਗਿੱਲੀ ਹੋ ਗਈ ਆ।
ਤੱਕ ਤੱਕ ਲਈ ਜੁੜੇ ਰਹੋ ਆਪਣੇ ਨਾਲ।
ਤੇ ਪਾਉਂਦਾ ਮੈਂ ਹੁਣ ਧੀਰਜ ਨੂੰ,
ਹਾਂ,
ਧੀਰਜ ਨੂੰ ਪਾ ਲੈਂਦਾ ਧੀਰਜ ਨੂੰ।
ਉਹ ਲੋਡ ਕਰਦੇ ਆ।
ਗਿਆ ਤਾਂ ਹੈ ਪਵਨ, ਅਗਰ ਨਹੀਂ ਹੋਇਆ ਹੋਊਗਾ ਤਾਂ ਉਹਨੂੰ ਛੱਡ ਦੋ, ਰਹਿਣ ਦੋ, ਕੋਈ ਨਹੀਂ।
ਆਂਦਾ ਬੈਟਰੀ ਨਹੀਂ ਲਾਉਣੀ ਲੱਗੀ।
ਹਾਂ,
ਉਹਨਾਂ ਵਾਸਤੇ ਬੈਟਰੀ।
ਗੈਂਟਰੀ ਸਟਾਰਟ ਹੋ ਯਾਰ, ਗੈਂਟਰੀ ਤਾਂ ਸਟਾਰਟ ਆ।
ਹੂੰ ਹੂੰ ਲੱਗ ਗਈ ਗੈਂਟਰੀ। ਗਾਡਰ ਨੂੰ ਲਾਤੀ ਕਹਿੰਦੇ ਆ ਖਲੋਤੇ ਥੱਲੇ।
ਧੀਰਜ ਦਾ ਮੈਸੇਜ ਆਇਆ, ਮੈਂ ਨਾ ਤੈਨੂੰ ਬਚਾਤਾ ਮੈਂ। ਠੀਕ, ਕਹਿੰਦਾ ਠੀਕ।
ਠੀਕ। ਸਾਡਾ ਸ਼ਹਿਰ ਕਹਿੰਦੇ
ਇਦਾਂ ਹੀ ਜਾਨੀ, ਚੁੱਪ ਕਰ ਜਾ, ਨਹੀਂ ਤੇ ਮੇਰੇ ਸ਼ਹਿਰ ਡੁੱਬ ਚੱਲਾ ਈ।
ਜਾਨੀ ਜਾਨੀ ਅੱਜ ਸਾਡਾ ਸ਼ਹਿਰ ਡੁੱਬ ਚੱਲਿਆ ਮੁੰਬਈ।
ਚੁੱਪ ਕਰ ਜਾ।
ਬਹੁਤ ਮੀਂਹ ਮੀਂਹ ਹੋਇਆ ਪਿਆ ਈ।
ਉਹ ਮੈਂ ਵੀ ਬਣਾਉਂਗਾ ਯਾਰ ਵੀਡੀਓ।
ਇਹ ਆ ਇੱਥੇ ਅਸੀਂ ਰਹਿੰਦੇ ਆ, ਇੱਥੇ ਰੋਕ ਲਿਓ, ਇੱਥੇ ਪਾ ਲੈਣਾ ਆਪਾਂ ਬਲੌਗ। ਜਿੱਥੇ ਅਸੀਂ ਰਹਿੰਦੇ ਆ ਉੱਥੇ ਮੀਂਹ ਮੀਂਹ, ਪਾਣੀ ਪਾਣੀ ਹੋਇਆ ਪਿਆ ਕੰਮ। ਬੱਲਾ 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 ਬੱਲਾ।